ਆਪਾਂ ਸਰ ਦਿਖਾ ਦੇਵਾਂਗੇ ਵਾਲੀ ਮੰਡੀ।
ਇੱਥੇ ਵੀ ਆ ਰਹੇ?
ਆਪਣੇ ਕੋਲ। ਹਾਂਜੀ।
ਇੱਥੇ ਵੀ ਆ ਰਹੇ?
ਇੱਥੇ ਵੀ ਸਰ, ਇਹਨਾਂ ਨੇ ਕਿਹਾ ਤੇ ਹੈਗਾ ਕਿ ਇੱਕ ਬਾਰਡਰ ਜ਼ਿਲ੍ਹਿਆਂ ਚ ਆਣੀ ਟੀਮ, ਇੱਕ ਚੰਡੀਗੜ੍ਹ ਦੇ ਲਾਗੇ ਵਾਲਿਆਂ ਚ ਆਣੀ ਹੈ, ਤੇ ਮੈਂ ਉਮੀਦ ਕਰਨਾ ਪਿਆ ਪਟਿਆਲਾ ਤੇ ਨਵਾਂ ਸ਼ਹਿਰ ਸ਼ਾਇਦ ਕਵਰ ਕਰਨ ਸਰ।
ਹਾਂ, ਰੋਪੜ ਦੀ ਵੀ ਹੈ ਚਰਚਾ।
ਹਾਂਜੀ ਸਰ, ਰੋਪੜ ਦੇ ਲਾਗੇ ਹੀ ਹੈ।
ਇਹ ਕਿਹੜੀ ਏਜੰਸੀ ਦੀ ਹੈ? ਪਨਗਰੇਨ ਦੀ। ਤੇ ਕੌਣ ਨੇ ਕਿਸਾਨ?
ਬਲਵਿੰਦਰ ਸਿੰਘ ਜੀ।
ਕਿਹੜੇ ਆਏ ਨੇ?
ਵਧੀਆ।
ਹਾਂ। ਚਲੋ, ਇਹ ਕਿਹਨਾਂ ਦੀ?
ਇਹਨਾਂ ਦੀ ਹੈ।
ਤੁਹਾਡੀ ਹੈ। ਅੱਛਾ, ਕੀ ਨਾਂ ਤੁਹਾਡਾ?
ਲਖਵੀਰ ਸਿੰਘ।
ਹਾਂਜੀ, ਕਿਹੜਾ ਪਿੰਡ?
ਕਿਹੜਾ ਪਿੰਡ? ਗਹਿਲਮ ਯਾਰੀ।
ਅੱਜ ਹੀ ਆਏ?
ਹਾਂਜੀ।
ਅੱਜ ਹੀ ਆਏ?
ਹਾਂਜੀ, ਅੱਜ ਆਏ।
ਓਕੇ, ਅੱਜ ਹੀ ਤੁਹਾਡੀ ਢੇਰੀ ਤੋਲੀ ਜਾਣੀ ਤੇ ਅੱਜ ਹੀ ਤੁਹਾਨੂੰ ਪੈਸੇ ਮਿਲ ਜਾਣੇ।
ਠੀਕ ਹੈ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਠੀਕ ਹੈ ਮੈਡਮ। ਇਹ ਕਿਹੜੀ ਏਜੰਸੀ ਹੈ?
ਸਰ, ਪਨਗਰੇਨ ਹੀ ਹੈ ਸਰ।
ਪਨਗਰੇਨ। ਲਿਓ ਲਿਓ ਲਿਓ।
ਮੈਂ ਫੜਦਾ ਤੁਸੀਂ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਕੀ ਨਾਂ ਤੁਹਾਡਾ?
ਲਖਵੀਰ ਸਿੰਘ।
ਆਓ ਆਓ, ਤੁਹਾਡਾ ਮੂੰਹ ਮਿੱਠਾ ਕਰਾਈਏ। ਆ ਫੋਟੋ ਕਰਾਓ ਨਾਲ ਉਹਦਾ। ਚਲੋ ਚਲੋ।
ਮੰਤਰੀ ਸਾਹਿਬ।
ਤੁਸੀਂ ਵੀ ਕਰੋ ਜੀ।
ਬਸ ਬਸ, ਹੋ ਗਿਆ। ਹਾਂ, ਮੈਂ ਆ ਲੈ ਲੈ। ਹਾਂਜੀ,
ਚੇਅਰਮੈਨ ਸਾਹਿਬ, ਇੱਧਰ ਫੜਾ ਦਿਓ ਜੀ।
ਆਏ ਨਹੀਂ ਐਮਐਲਏ ਸਾਹਿਬ? 10-12 भरते हैं।
10-12, जब बंदा बेला रहता तो भर देते।
तो एक गाड़ी के कितने पैसे बनते हैं? हम लेंगे नहीं आपसे, बोलिए।
कितनी लेबर मिल जाती है आपको?
ਠੇਕੇਦਾਰ ਕੌਣ ਹੈ ਉਹ?
ਨਹੀਂ, ਵੈਸੇ ਇਹਨਾਂ ਦਾ ਬਹੁਤ ਸਖਤ ਕੰਮ ਹੁੰਦਾ।
ਦੇਖੋ, ਮਿਹਨਤ ਸਾਰੀ ਇਹਨਾਂ ਦੀ ਹੈ ਜੀ।
ਇਹ ਨੇ ਬਾਬੇ ਨਾਨਕ ਦੇ ਅਸਲ ਕਿਰਤੀ।
ਜੀ ਬਿਲਕੁਲ।
ਹੈ ਨਾ, ਬੜੀਆ।
ਵਧਾਈ ਵੀ ਐਕਟੀ ਪੈਸੇ।
ਨਹੀਂ, ਟੂ ਟਾਈਮ ਰਿਵਾਈਜ਼ ਕੀਤੇ ਆ, ਦੋ ਦੋ ਵਾਰੀ। ਹਾਂ, ਦੇਖਿਓ ਮੈਡਮ, ਟੂ ਟਾਈਮ ਕੀਤੇ ਆ। ਅਸੀਂ ਤੇ ਨਾ ਫੱਟਿਆਂ ਦੇ ਦੌੜਨ ਵਾਲੇ ਲੋਕ ਆ।
ਅੱਜ ਦਾਣਾ ਮੰਡੀ ਬੰਗਾ ਦੇ ਵਿੱਚ ਆਏ ਸੀ।
ਹਾਂ ਬਿਲਕੁਲ, ਅੱਜ ਮੈਂ ਦਾਣਾ ਮੰਡੀ ਬੰਗਾ ਚ ਆਇਆ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਔਰ ਐਸਡੀਐਮ ਬੰਗਾ ਔਰ ਮੇਰੇ ਫੂਡ ਸਪਲਾਈ ਦੇ ਡੀਐਫਐਸਸੀ, ਡਿਪਟੀ ਡਾਇਰੈਕਟਰ, ਸਾਰੇ ਸਾਡੇ ਅਧਿਕਾਰੀ ਸਾਹਿਬਾਨ ਇੱਥੇ ਹਾਜ਼ਰ ਨੇ। ਸੋ ਪੰਜਾਬ ਦੇ ਅੰਦਰ ਜਿਹੜਾ ਪ੍ਰੋਕਿਉਰਮੈਂਟ ਪੈਡੀ ਦਾ ਲਗਾਤਾਰ ਉਹ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤ ਤੇ ਅਸੀਂ ਹਰ ਰੋਜ਼ ਮੰਡੀਆਂ ਦੇ ਅੰਦਰ ਜਾ ਰਹੇ ਹਾਂ ਔਰ ਭਾਵੇਂ ਵਿਪਰੀਤ ਹਾਲਾਤਾਂ ਦੇ ਵਿੱਚੋਂ ਇਸ ਵਾਰ ਅਸੀਂ ਪੰਜਾਬ ਦੇ ਲੋਕ ਨਿਕਲੇ ਹਾਂ। ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ, ਪਰ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਚੜ੍ਹਦੀ ਕਲਾ 'ਚ ਆਪਣਾ ਝੋਨਾ ਲੈ ਕੇ ਮੰਡੀਆਂ 'ਚ ਆ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 18 ਲੱਖ ਦੇ ਕਰੀਬ ਅਰਾਈਵਲ ਜਿਹੜੀ ਆ ਪਹੁੰਚੀ ਹੈ, ਜਿਹਦੇ ਵਿੱਚੋਂ 17 ਲੱਖ ਦੇ ਕਰੀਬ ਅਸੀਂ ਜਿਹੜੇ ਆ ਉਹ ਖਰੀਦ ਚੁੱਕੇ ਹਾਂ। ਸੋ MSP ਦੇ ਮੁਤਾਬਕ ਜਿਹੜਾ ਬਣਦਾ ਪੇਮੈਂਟ ਹੈ ਕਿਸਾਨ ਦੀ, ਉਹ 3215 ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਜਿਹੜਾ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ 24 ਘੰਟਿਆਂ ਦੇ ਵਿੱਚ ਵਿੱਚ ਪਰਚੇਜ਼ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੈਸੇ ਪਾਣੇ, ਉਹ ਵਾਅਦਾ ਪੂਰਾ ਕੀਤਾ ਜਾ ਰਿਹਾ। ਸੋ ਬਸ ਡੇ ਬਾਈ ਡੇ ਜਿਹੜੀ ਉਹ ਪ੍ਰੋਕਿਉਰਮੈਂਟ ਆ, ਉਹ ਵੱਧ ਰਹੀ ਹੈ। ਜਿਹੜਾ ਭਾਰਤ ਸਰਕਾਰ ਵੱਲੋਂ ਸਾਨੂੰ ਟਾਰਗੇਟ ਮਿਲਿਆ 172 ਲੱਖ MT ਦਾ, ਅਸੀਂ ਉਮੀਦ ਕਰਦੇ ਹਾਂ ਵੀ ਉਹ ਪੂਰਾ ਕਰੀਏ, ਪਰ ਕਿਉਂਕਿ ਹੜ੍ਹਾਂ ਨੇ ਫਸਲ ਦਾ ਨੁਕਸਾਨ ਬਹੁਤ ਕੀਤਾ, ਇਹਦੇ ਬਾਵਜੂਦ ਜਿਹੜਾ ਆ ਵੀ ਅਸੀਂ ਉਮੀਦ ਕਰਦੇ ਹਾਂ ਵੀ ਚੰਗਾ ਸਾਡਾ ਰਿਜ਼ਲਟ ਪੰਜਾਬ 'ਚ ਆਵੇ। ਸੋ ਜਿੰਨੀਆਂ ਵੀ ਪੈਡੀ ਦੀ ਪ੍ਰੋਕਿਉਰਮੈਂਟ ਦੇ ਨਾਲ ਜੁੜੀਆਂ ਫੈਕਲਟੀਜ਼ ਨੇ, ਚਾਹੇ ਉਹ ਆੜ੍ਹਤੀ ਹੈ, ਚਾਹੇ ਕਿਸਾਨ ਨੇ, ਮਿਲਰ ਨੇ, ਮਜ਼ਦੂਰ ਨੇ, ਉਹਨਾਂ ਲਈ ਇਹ ਸੀਜ਼ਨ ਚੰਗਾ ਹੋਵੇ, ਇਹਦੇ ਲਈ ਪੂਰੇ ਬੰਦੋਬਸਤ ਕੀਤੇ ਆ। CCL 27,000 crore ਰੁਪਇਆ ਸਾਡੇ ਕੋਲ ਅਵੇਲੇਬਲ ਹੈ ਅਕਤੂਬਰ ਦੀ, ਔਰ ਬਾਰਦਾਨਾ ਸਾਡੇ ਕੋਲ ਹੈਗਾ। ਸੋ ਪੂਰੀ ਤਰ੍ਹਾਂ ਅਸੀਂ ਅਲਰਟ ਹਾਂ, ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ।